ਤੁਸੀਂ ਅ, ਰਾਜਸਥਾਨ ਦੇ ਇੰਚਾਰਜ ਹੋ, ਉੱਥੇ ਪੰਜਾਬ ਦੇ ਵਿੱਚ ਵੀ ਤੁਹਾਡਾ ਵੱਡਾ ਕੱਦ ਹੈ ਪੰਜਾਬ ਕਾਂਗਰਸ ਦੇ ਵਿੱਚ। ਤਾਂ ਜਿੱਥੇ ਦਿੱਲੀ ਗੇੜੇ ਲੱਗ ਰਹੇ ਨੇ, ਤਾਂ ਉੱਥੇ ਪੰਜਾਬ ਦੀ ਫੀਲਡਿੰਗ ਲਾਉਣ ਦੇ ਵਿੱਚ ਇੰਨੇ ਕੱਚੇ ਕਿਉਂ ਆ?
ਬਿਲਕੁਲ, ਇਹ ਤੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੰਜਾਬ ਨੂੰ ਜਿਹੜੀ ਸਾਡੀ ਕਾਂਗਰਸ ਹਾਈ ਕਮਾਂਡ ਆ, ਉਹ ਪੰਜਾਬ ਨੂੰ ਤੇਰਾਂ ਸੀਟਾਂ ਕਰਕੇ ਨਹੀਂ ਕੰਸੀਡਰ ਕਰ ਰਹੇ।
ਹੂੰ ਹੂੰ
ਉਹ ਇੱਕ ਪੰਜਾਬ ਨੂੰ ਟ੍ਰੈਂਡ ਸੈੱਟ ਰਿਹਾ ਪੂਰੇ ਹਿੰਦੁਸਤਾਨ ਦਾ ਕਿ ਜਿਸ ਜਿੱਥੋਂ ਆਵਾਜ਼ ਉੱਠਦੀ ਹੈ ਕੋਈ ਵੀ ਆਜ਼ਾਦੀ ਦੀ ਆਵਾਜ਼, ਇਹ ਬਿਲਕੁਲ ਮੈਂ ਫੈਕਟ ਬਤਾ ਦੱਸ ਰਿਹਾ ਕਿ ਰਾਹੁਲ ਗਾਂਧੀ ਨੇ ਕੀ ਕਿਹਾ ਜਾਂ ਖੜਗੇ ਜੀ ਨੇ ਕੀ ਕਿਹਾ।
ਹੂੰ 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 ਹੂੰ
ਉਹ ਕਹਿੰਦੇ ਕਿ ਜੇ ਮੁਗਲ ਰਾਜ ਵੇਲੇ ਕਿਸੇ ਨੇ ਠੱਲ ਪਾਈ ਤਾਂ ਉਹ ਪੰਜਾਬੀਆਂ ਨੇ ਪਾਈ, ਜੇ ਅੰਗਰੇਜ਼ਾਂ ਨੂੰ ਕਿਸੇ ਨੇ ਠੱਲ ਪਾਈ ਤੇ ਉਹ ਪੰਜਾਬੀਆਂ ਨੇ ਪਾਈ, ਜੇ ਉਦੋਂ ਸਤੱਤਰ ਤੇ ਬਾਅਦ ਜਦੋਂ ਅਠੱਤਰ ਜਾਂ ਜਦੋਂ ਐਮ ਉਹਦੇ ਤੋਂ ਬਾਅਦ ਜਿਹੜੀ ਗਵਰਨਮੈਂਟ ਸਾਡੀ ਟੁੱਟ ਗਈ ਸੀ ਐਮਰਜੈਂਸੀ ਤੋਂ ਬਾਅਦ, ਤੇ ਤੇਰਾਂ ਦੇ ਤੇਰਾਂ ਸੀਟਾਂ ਹੀ ਗਈਆਂ ਸੀਗੀਆਂ ਜਨਤਾ ਪਾਰਟੀ ਨੂੰ।
ਹੂੰ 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 ਹੂੰ
ਤੇ ਉਸ ਵੇਲੇ ਵੀ ਜਿਸ ਵੇਲੇ ਜੇ ਕਿਸੇ ਨੇ ਰੋਕ ਲਾਈ ਹਿੰਦੁਸਤਾਨ ਦੇ ਵਿੱਚ ਤੇ ਪਹਿਲੀ ਰੈਲੀ ਕੋਈ ਹੋਈ ਕਾਂਗਰਸ ਦੀ ਤੇ ਉਹ ਪੰਜਾਬ 'ਚ ਹੀ ਹੋਈ ਸੀ।
ਹੂੰ ਹੂੰ
ਤੋ ਇਸ ਕਰਕੇ ਪੰਜਾਬ ਨੂੰ ਬੜਾ ਇੰਪੋਰਟੈਂਟ ਸਟੇਟ ਸਮਝਦੇ ਨੇ ਔਰ ਪਾਇਨੀਅਰ ਸਟੇਟ ਸਮਝਦੇ ਨੇ ਔਰ ਇੱਕ ਦਿਸ਼ਾ ਦੇਣ ਵਾਲੀ ਸਟੇਟ ਸਮਝਦੇ ਨੇ ਪੂਰੀ ਸਾਡੀ ਕਾਂਗਰਸ ਕਿ ਇਹ ਪੰਜਾਬੀ ਜਿਸ ਪਾਸੇ ਚੱਲਦੇ ਨੇ ਉਸ ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਨੇ।
ਹੂੰ ਤੁਸੀਂ ਅ, ਰਾਜਸਥਾਨ ਦੇ ਇੰਚਾਰਜ ਹੋ, ਉੱਥੇ ਪੰਜਾਬ ਦੇ ਵਿੱਚ ਵੀ ਤੁਹਾਡਾ ਵੱਡਾ ਕੱਦ ਹੈ ਪੰਜਾਬ ਕਾਂਗਰਸ ਦੇ ਵਿੱਚ। ਤਾਂ ਜਿੱਥੇ ਦਿੱਲੀ ਗੇੜੇ ਲੱਗ ਰਹੇ ਨੇ, ਤਾਂ ਉੱਥੇ ਪੰਜਾਬ ਦੀ ਫੀਲਡਿੰਗ ਲਾਉਣ ਦੇ ਵਿੱਚ ਇੰਨੇ ਕੱਚੇ ਕਿਉਂ ਆ?
ਬਿਲਕੁਲ, ਇਹ ਤੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੰਜਾਬ ਨੂੰ ਜਿਹੜੀ ਸਾਡੀ ਕਾਂਗਰਸ ਹਾਈ ਕਮਾਂਡ ਆ, ਉਹ ਪੰਜਾਬ ਨੂੰ ਤੇਰਾਂ ਸੀਟਾਂ ਕਰਕੇ ਨਹੀਂ ਕੰਸੀਡਰ ਕਰ ਰਹੇ।
ਹੂੰ ਹੂੰ
ਉਹ ਇੱਕ ਪੰਜਾਬ ਨੂੰ ਟ੍ਰੈਂਡ ਸੈੱਟ ਰਿਹਾ ਪੂਰੇ ਹਿੰਦੁਸਤਾਨ ਦਾ ਕਿ ਜਿਸ ਜਿੱਥੋਂ ਆਵਾਜ਼ ਉੱਠਦੀ ਹੈ ਕੋਈ ਵੀ ਆਜ਼ਾਦੀ ਦੀ ਆਵਾਜ਼, ਇਹ ਬਿਲਕੁਲ ਮੈਂ ਫੈਕਟ ਬਤਾ ਦੱਸ ਰਿਹਾ ਕਿ ਰਾਹੁਲ ਗਾਂਧੀ ਨੇ ਕੀ ਕਿਹਾ ਜਾਂ ਖੜਗੇ ਜੀ ਨੇ ਕੀ ਕਿਹਾ।
ਹੂੰ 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 ਹੂੰ
ਉਹ ਕਹਿੰਦੇ ਕਿ ਜੇ ਮੁਗਲ ਰਾਜ ਵੇਲੇ ਕਿਸੇ ਨੇ ਠੱਲ ਪਾਈ ਤਾਂ ਉਹ ਪੰਜਾਬੀਆਂ ਨੇ ਪਾਈ, ਜੇ ਅੰਗਰੇਜ਼ਾਂ ਨੂੰ ਕਿਸੇ ਨੇ ਠੱਲ ਪਾਈ ਤੇ ਉਹ ਪੰਜਾਬੀਆਂ ਨੇ ਪਾਈ, ਜੇ ਉਦੋਂ ਸਤੱਤਰ ਤੇ ਬਾਅਦ ਜਦੋਂ ਅਠੱਤਰ ਜਾਂ ਜਦੋਂ ਐਮ ਉਹਦੇ ਤੋਂ ਬਾਅਦ ਜਿਹੜੀ ਗਵਰਨਮੈਂਟ ਸਾਡੀ ਟੁੱਟ ਗਈ ਸੀ ਐਮਰਜੈਂਸੀ ਤੋਂ ਬਾਅਦ, ਤੇ ਤੇਰਾਂ ਦੇ ਤੇਰਾਂ ਸੀਟਾਂ ਹੀ ਗਈਆਂ ਸੀਗੀਆਂ ਜਨਤਾ ਪਾਰਟੀ ਨੂੰ।
ਹੂੰ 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 ਹੂੰ
ਤੇ ਉਸ ਵੇਲੇ ਵੀ ਜਿਸ ਵੇਲੇ ਜੇ ਕਿਸੇ ਨੇ ਰੋਕ ਲਾਈ ਹਿੰਦੁਸਤਾਨ ਦੇ ਵਿੱਚ ਤੇ ਪਹਿਲੀ ਰੈਲੀ ਕੋਈ ਹੋਈ ਕਾਂਗਰਸ ਦੀ ਤੇ ਉਹ ਪੰਜਾਬ 'ਚ ਹੀ ਹੋਈ ਸੀ।
ਹੂੰ ਹੂੰ
ਤੋ ਇਸ ਕਰਕੇ ਪੰਜਾਬ ਨੂੰ ਬੜਾ ਇੰਪੋਰਟੈਂਟ ਸਟੇਟ ਸਮਝਦੇ ਨੇ ਔਰ ਪਾਇਨੀਅਰ ਸਟੇਟ ਸਮਝਦੇ ਨੇ ਔਰ ਇੱਕ ਦਿਸ਼ਾ ਦੇਣ ਵਾਲੀ ਸਟੇਟ ਸਮਝਦੇ ਨੇ ਪੂਰੀ ਸਾਡੀ ਕਾਂਗਰਸ ਕਿ ਇਹ ਪੰਜਾਬੀ ਜਿਸ ਪਾਸੇ ਚੱਲਦੇ ਨੇ ਉਸ ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਨੇ।
ਹੂੰ ਤੁਸੀਂ ਅ, ਰਾਜਸਥਾਨ ਦੇ ਇੰਚਾਰਜ ਹੋ, ਉੱਥੇ ਪੰਜਾਬ ਦੇ ਵਿੱਚ ਵੀ ਤੁਹਾਡਾ ਵੱਡਾ ਕੱਦ ਹੈ ਪੰਜਾਬ ਕਾਂਗਰਸ ਦੇ ਵਿੱਚ। ਤਾਂ ਜਿੱਥੇ ਦਿੱਲੀ ਗੇੜੇ ਲੱਗ ਰਹੇ ਨੇ, ਤਾਂ ਉੱਥੇ ਪੰਜਾਬ ਦੀ ਫੀਲਡਿੰਗ ਲਾਉਣ ਦੇ ਵਿੱਚ ਇੰਨੇ ਕੱਚੇ ਕਿਉਂ ਆ?
ਬਿਲਕੁਲ, ਇਹ ਤੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੰਜਾਬ ਨੂੰ ਜਿਹੜੀ ਸਾਡੀ ਕਾਂਗਰਸ ਹਾਈ ਕਮਾਂਡ ਆ, ਉਹ ਪੰਜਾਬ ਨੂੰ ਤੇਰਾਂ ਸੀਟਾਂ ਕਰਕੇ ਨਹੀਂ ਕੰਸੀਡਰ ਕਰ ਰਹੇ।
ਹੂੰ ਹੂੰ
ਉਹ ਇੱਕ ਪੰਜਾਬ ਨੂੰ ਟ੍ਰੈਂਡ ਸੈੱਟ ਰਿਹਾ ਪੂਰੇ ਹਿੰਦੁਸਤਾਨ ਦਾ ਕਿ ਜਿਸ ਜਿੱਥੋਂ ਆਵਾਜ਼ ਉੱਠਦੀ ਹੈ ਕੋਈ ਵੀ ਆਜ਼ਾਦੀ ਦੀ ਆਵਾਜ਼, ਇਹ ਬਿਲਕੁਲ ਮੈਂ ਫੈਕਟ ਬਤਾ ਦੱਸ ਰਿਹਾ ਕਿ ਰਾਹੁਲ ਗਾਂਧੀ ਨੇ ਕੀ ਕਿਹਾ ਜਾਂ ਖੜਗੇ ਜੀ ਨੇ ਕੀ ਕਿਹਾ।
ਹੂੰ ਹੂੰ
ਉਹ ਕਹਿੰਦੇ ਕਿ ਜੇ ਮੁਗਲ ਰਾਜ ਵੇਲੇ ਕਿਸੇ ਨੇ ਠੱਲ ਪਾਈ ਤਾਂ ਉਹ ਪੰਜਾਬੀਆਂ ਨੇ ਪਾਈ, ਜੇ ਅੰਗਰੇਜ਼ਾਂ ਨੂੰ ਕਿਸੇ ਨੇ ਠੱਲ ਪਾਈ ਤੇ ਉਹ ਪੰਜਾਬੀਆਂ ਨੇ ਪਾਈ।
ਹੂੰ ਹੂੰ ਹੂੰ
ਜੇ ਉਦੋਂ ਸਤੱਤਰ ਤੇ ਬਾਅਦ ਜਦੋਂ ਅਠੱਤਰ ਜਾਂ ਜਦੋਂ ਐਮ ਉਹਦੇ ਤੋਂ ਬਾਅਦ ਜਿਹੜੀ ਗਵਰਨਮੈਂਟ ਸਾਡੀ ਟੁੱਟ ਗਈ ਸੀ ਐਮਰਜੈਂਸੀ ਤੋਂ ਬਾਅਦ, ਤੇ ਤੇਰਾਂ ਦੇ ਤੇਰਾਂ ਸੀਟਾਂ ਹੀ ਗਈਆਂ ਸੀਗੀਆਂ ਜਨਤਾ ਪਾਰਟੀ ਨੂੰ।
ਹੂੰ ਹੂੰ
ਤੇ ਉਸ ਵੇਲੇ ਵੀ ਜਿਸ ਵੇਲੇ ਜੇ ਕਿਸੇ ਨੇ ਰੋਕ ਲਾਈ ਹਿੰਦੁਸਤਾਨ ਦੇ ਵਿੱਚ ਤੇ ਪਹਿਲੀ ਰੈਲੀ ਕੋਈ ਹੋਈ ਕਾਂਗਰਸ ਦੀ ਤੇ ਉਹ ਪੰਜਾਬ 'ਚ ਹੀ ਹੋਈ ਸੀ।
ਹੂੰ ਹੂੰ
ਤੋ ਇਸ ਕਰਕੇ ਪੰਜਾਬ ਨੂੰ ਬੜਾ ਇੰਪੋਰਟੈਂਟ ਸਟੇਟ ਸਮਝਦੇ ਨੇ ਔਰ ਪਾਇਨੀਅਰ ਸਟੇਟ ਸਮਝਦੇ ਨੇ ਔਰ ਇੱਕ ਦਿਸ਼ਾ ਦੇਣ ਵਾਲੀ ਸਟੇਟ ਸਮਝਦੇ ਨੇ ਪੂਰੀ ਸਾਡੀ ਕਾਂਗਰਸ ਕਿ ਇਹ ਪੰਜਾਬੀ ਜਿਸ ਪਾਸੇ ਚੱਲਦੇ ਨੇ ਉਸ ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਨੇ।
ਹੂੰ